ਹਰ ਰੋਜ਼ ਕਿਸੇ ਨਾ ਕਿਸੇ ਮੰਚ ਤੇ ਹੁੰਨੇ ਆ ਪਰ ਜ਼ਿਆਦਾਤਰ ਉਸ ਮੰਚ ਤੋਂ ਨੁਕਤਾ ਚੀਨੀ ਹੋਈ ਕਰਕੇ ਆਉਨੇ ਆ ਉਹ ਲਗ ਗੱਲ ਹੈ ਕਿ ਨੁਕਤਾ ਚੀਨੀ ਚੋਂ ਨੁਕਤੇ ਅਲੱਗ ਕਰ ਲਏ ਚੀਨੀ ਲਗ ਕਰ ਲਏ ਆਪਣੀ ਖੰਡ ਦੀ ਵੀ ਆਪਣੀ ਜਿਹੜੀ ਮੰਗ ਪੂਰੀ ਹੋ ਜੂਗੀ ਪਰ ਆਪਾਂ ਨੁਕਤਾ ਚੀਨੀ ਇਕੱਠੀ ਹੋਈ ਕਰ ਦਿੰਨੇ ਆ ਬਸ ਸੋ ਅੱਜ ਇਹ ਹੈ ਜੇ ਇਹ ਪ੍ਰੋਗਰਾਮ ਜਿਹੜਾ ਨੁਕਤਾ ਚੀਨੀ ਵਾਲਾ ਨਹੀਂ ਹੈ ਅੱਜ ਇਹ ਪ੍ਰੋਗਰਾਮ ਜਿਹੜਾ ਇਹਦੇ ਵਿੱਚ ਪੰਜਾਬੀ ਮਾਂ ਬੋਲੀ ਦੀ ਗੱਲ ਹੈ ਇਹਦੇ ਵਿੱਚ ਅੱਗੇ ਭਾਸ਼ਾ ਨੂੰ ਕਿੱਥੇ ਤੱਕ ਲੈ ਕੇ ਜਾਣਾ ਹੈ ਕਿਵੇਂ ਕਰਨਾ ਹੈ ਅੱਜ ਜ਼ਿੰਮੇਵਾਰੀ ਵਾਲਾ ਪ੍ਰੋਗਰਾਮ ਹੈ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਆਪਣੀ ਭਾਸ਼ਾ ਨੂੰ ਆਪਣੀ ਬੋਲੀ ਨੂੰ ਅੱਗੇ ਤੱਕ ਕਿਸੇ ਵੀ ਮਾਧਿਅਮ ਰਾਹੀਂ ਚਾਹੇ ਪੰਚਾਇਯ ਅੱਗੇ ਤੱਕ ਪਹੁੰਚਾਈਏ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਈਏ ਸਾਰੀ ਦੁਨੀਆ ਤੱਕ ਪਹੁੰਚਾਈਏ ਕਵਿਤਾ ਇੱਕ ਇਸ ਇਹ ਹੈ ਜਿਆ ਮਾਧਿਅਮ ਹੈ ਉਹ ਕਹਿੰਦੇ ਹਨ ਕਿ ਜਹਾਂ ਨਾ ਪਹੁੰਚੇ ਰਵੀ ਵਹਾਂ ਪਹੁੰਚੇ ਕਵੀ ਜੋ ਗੱਲ ਸ਼ਾਇਦ 1.5 ਘੰਟੇ ਜਾਂ 2 ਘੰਟੇ ਦੇ ਭਾਸ਼ਣ 'ਚ ਨਹੀਂ ਕਹੀ ਜਾ ਸਕਦੀ ਉਹ ਸਿਰਫ ਦੋ ਲਾਈਨਾਂ 'ਚ ਕਵਿਤਾ ਦੇ ਜ਼ਰੀਏ ਕਹੀ ਜਾ ਸਕਦੀ। ਬਚਪਨ 'ਚ ਜਦੋਂ ਸੁਰਤ ਸੰਭਾਲੀ ਸੰਤਰਾ ਮੋਦਾ ਸੀਵਰ ਨੂੰ ਪੜਿਆ। ਦਵਿੰਦਰ ਸਤਿਆਰਥ ਉਹਨੂੰ ਕਾਲਜ 'ਚ ਦੇਖਿਆ। ਫਿਰ ਕਿਉਂਕਿ ਸਾਡੇ ਪ੍ਰਿੰਸੀਪਲ ਸਾਹਿਬ ਜਿਹੜੇ ਸੀਗੇ ਉਹ ਖੁਦ ਸ਼ਾਇਰ ਸੀਗੇ ਪ੍ਰਿੰਸੀਪਲ ਸੁਲੱਖਣ ਸਿੰਘ ਮੀਤ ਤਾਂ ਕੋਈ ਨਾ ਕੋਈ ਹਰ ਹਫ਼ਤੇ ਕੋਈ ਕਾ ਕਵੀ ਦਰਬਾਰ ਜਾਂ ਕੋਈ ਜਾਂ ਓਮਪ੍ਰਕਾਸ਼ ਗੰਗਾਸੋਜੀ ਬੁਲਾ ਲੇ ਕਦੇ ਰਾਮ ਸਰੂਪਨਖੀ ਜੀ ਆ ਗਏ ਹੈ ਨਾ ਤੇ ਸਾਡਾ ਇਲਾਕਾ ਜਿਹੜਾ ਉਹ ਇੰਨਾ ਰਾਈਟਰਾਂ ਦਾ ਹੀ ਹੈ ਜੀ ਤੇ ਉਥੋਂ ਚਿੰਗਾਂ ਲੱਗੀਆਂ ਥੋੜੀ ਥੋੜੀਆਂ ਅਸੀਂ ਵੀ ਕਲਮ ਚੱਕ ਲਈ ਤੇ ਕਲਮ ਜਿਹੜੀ ਹੈ ਜਦੋਂ ਤੁਸੀਂ ਕਲਮ ਦੇ ਵਿੱਚੋਂ ਕੁਝ ਲਿਖਦੇ ਹੋ ਤਾਂ ਤੁਹਾਨੂੰ ਤੁਸੀਂ ਵੀ ਬਹੁਤ ਸਾਰੇ ਲਿਖਿਆ ਹੋਣਾ ਸਾਰਾ ਕੁਝ ਤੁਹਾਨੂੰ ਆਉਂਦੀਆਂ ਪਹਿਲੀਆਂ 5 ਜਾਂ ਪਹਿਲੀਆਂ 10 ਕਵਤਾਵਾਂ ਪਸੰਦ ਨਹੀਂ ਆਉਂਦੀਆਂ ਕਿਉਂਕਿ ਤੁਸੀਂ 11ਵੀਂ ਜਾਂ 15ਵੀਂ ਜਦੋਂ ਲਿਖ ਲੈਨੇ ਹੋ ਤਾਂ ਤੁਹਾਨੂੰ ਲੱਗਦਾ ਯਾਰ ਮੈਂ ਇਹੋ ਜਿਹਾ ਵੀ ਲਿਖਦਾ ਹੁੰਦਾ ਸੀ ਥੋੜੇ ਕੱਚਾ ਕੰਮ ਹੁੰਦਾ ਹੈ ਹੌਲੀ ਹੌਲੀ ਤੁਸੀਂ ਸ਼ਾਇਰਾਂ ਨੂੰ ਪੜ੍ਹਦੇ ਰਹਿੰਦੇ ਹੋ ਕਾਫੀਏ ਬਣਦੇ ਰਹਿੰਦੇ ਨੇ ਅੱਖਰ ਹੋਰ ਆਉਂਦੇ ਰਹਿੰਦੇ ਨੇ ਵੋਕੈਬਲਰੀ ਵੱਧਦੀ ਰਹਿੰਦੀ ਹੈ ਫਿਰ ਤੁਹਾਨੂੰ ਐ ਲੱਗਦਾ ਤੁਸੀਂ 15ਵੀਂ ਨੂੰ ਵੀ ਨਹੀਂ ਲਾਈਕ ਕਰਦੇ ਫਿਰ ਜਦੋਂ 3ਵੀਂ ਲਿਖ ਲੈਨੇ ਹੋ ਜਿਵੇਂ ਨਲਕੇ ਦੇ ਵਿੱਚ ਪਾਣੀ ਹੈ ਜਿਹੜੇ ਨਲਕੇ ਨੇ ਪਾਣੀ ਹਜੇ ਚੱਕਿਆ ਨਹੀਂ ਪਹਿਲਾਂ ਉਹਦੇ 'ਚ ਆਪਾਂ ਉੱਪਰੋਂ ਪਾਣੀ ਪਾਉਨੇ ਆ ਦੋ ਤਿੰਨ ਡੱਬੇ ਪਾਣੀ ਦੇ ਪਾ ਦਿੰਨੇ ਆ ਫਿਰ ਉਹਦੇ ਉਹਨੂੰ ਕੋਸ਼ਿਸ਼ ਕਰਕੇ ਗੇੜਦੇ ਆ ਨਲਕਾ ਪਾਣੀ ਚੱਕ ਲੈਂਦਾ ਪਰ ਪਹਿਲਾਂ ਪਹਿਲਾਂ ਤਾਂ ਉਹੀ ਆਉਂਦਾ ਨਾ ਜਿਹੜਾ ਪਾਇਆ ਸੀ ਉਹਦਾ ਪਾਣੀ ਤਾਂ ਥੋੜੇ ਚਿਰ ਬਾਅਦ ਆਉਂਦਾ ਫਿਰ ਉਹ ਨਿਤਰਿਆ ਹੋਇਆ ਹੁੰਦਾ ਸੋ ਪਹਿਲਾਂ ਪਹਿਲਾਂ ਤਾਂ ਜੀਤੋ ਤੁਸੀਂ ਪ੍ਰਭਾਵਤ ਹੋ ਤੁਸੀਂ ਉਹਦੇ ਵਰਗੇ ਹੀ ਹੁੰਨੇ ਹੋ ਹੌਲੀ ਹੌਲੀ ਫਿਰ ਤੁਹਾਡਾ ਆਪਣਾ ਪਾਣੀ ਤੁਹਾਡੀ ਆਪਣੀ ਪਤਣ ਜਿਹੜੀ ਹੈ ਉਹ ਪਾਣੀ ਦੇਣ ਲੱਗ ਜੰਦੀ ਸੋ ਬੜੇ ਵੱਡੇ ਵੱਡੇ ਸ਼ਾਇਰਾਂ ਨੂੰ ਸੁਣਿਆ ਪੜਿਆ ਫਿਰ ਲਾਇਬ੍ਰੇਰੀ ਚ ਜਾਣ ਦਾ ਸ਼ੌਕ ਪੈਦਾ ਹੋ ਗਿਆ ਫਿਰ ਕਿਸੇ ਨੇ ਰਸੂਲ ਹਮਜ਼ਾ ਤੋਬ ਦੀ ਮੇਰਾ ਦਾਕਿਸਤਾਨ ਫੜਾਤੀ ਕਿਸੇ ਨੇ ਨਰਿੰਦਰ ਕਪੂਰ ਦੀ ਆਮੋ ਸਾਹਮਣੇ ਫੜਾਤੀ ਫਿਰ ਦਰ ਦਰਵਾਜੇ ਆਪ ਖਰੀਦ ਲਈ ਤੇ ਪੜਨ ਲੱਗ ਗਏ ਫਿਰ ਕਿਸੇ ਨੇ ਅੰਗਰੇਜ਼ੀ ਦੇ ਪ੍ਰੋਫੈਸਰ ਨੇ ਕਿਹਾ ਕੀਟਸ ਨੂੰ ਪੜੋ ਉਹਨਾਂ ਨੂੰ ਪੜਨਾ ਪਿਆ ਜੀ ਤੇ ਫਿਰ ਸ਼ੇਭੋਰੀ ਤਾਂ ਚੱਲੋ ਸਾਡੇ ਸਿਲੇਬਸਾਂ ਚ ਹੀ ਸੀ ਬਟਾਲਵੀ ਸਾਹਿਬ ਦਾ ਸਿਲੇਬਸ ਚ ਹੀ ਲੱਭੀ ਹੁੰਦੇ ਸੀ ਫਿਰ ਰੇਡੀਓ ਸੁਣਨ ਦਾ ਸ਼ੌਕ ਪੈਦਾ ਹੋ ਗਿਆ ਰੇਡੀਓ ਤੇ ਵੀ ਬਹੁਤ ਕੁਝ ਇਹੋ ਜਾਂਦਾ ਸੀ ਅੱਜ ਵੀ ਬੜਾ ਸ਼ਾਇਰੀ ਸੁਣਨ ਦਾ ਸ਼ੌਕ ਹੈ ਬੜਾ ਕਵਤਾਮਾ ਸੁਣਨ ਦਾ ਸ਼ੌਕ ਹੈ ਹੁਣ ਵੀ ਮੇਰੇ ਫੋਨ ਦੇ ਵਿੱਚ ਜੇ ਤੁਸੀਂ ਕੱਢੋਗੇ ਇੱਕ ਪਾਕਿਸਤਾਨ ਚ ਸ਼ੋਅ ਚੱਲਦਾ ਹੈ ਮਜ਼ਾਕ ਰਾਤ ਕਦੇ ਸੁਣਿਆ ਕੀ ਇਹ ਸ਼ੇਰ ਉਹਦੇ ਚ ਬੋਲਦੇ ਆ ਬੱਚੇ ਬੋਲਦੇ ਨਾਲੇ ਪਿੰਡਾਂ ਦੇ ਆ ਕੇ ਪਿੰਡਾਂ ਦੇ ਬੱਚੇ ਆ ਕੇ ਬੋਲਦੇ ਮੈਂ ਬਹੁਤ ਕੁਝ ਹੁਣਨਾ ਚਾਹੂੰ ਲਿਖ ਵੀ ਲੈਣਾ ਮੈਂ ਮਜ਼ਾਕਰਾਤ ਦੇ ਵਿੱਚ ਬਹੁਤ ਅੱਛੇ ਪੰਜਾਬੀ ਦੇ ਉਰਦੂ ਦੇ ਬਹੁਤ ਅੱਛੇ ਸ਼ੇਅਰ ਆਉਂਦੇ ਆ ਇਹਦੋਂ ਪਹਿਲਾਂ ਤਜਮਲ ਕਲੀਮ ਪੜਦੇ ਰਹੇ ਆ ਕਿ ਇਨਸਾਫ ਦਾ ਦਿਨ ਨਹੀਂ ਚੜਨਾ ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ ਜਿਨ੍ਹਾਂ ਦੇ ਲੱਖਾਂ ਤੋਂ ਕਰੋੜਾਂ ਬਣ ਜਾਂਦੇ ਨੇ ਉਹ ਮੈਨੂੰ ਬੁਲਾਉਂਦੇ ਪਏ ਨੇ ਜਾ ਸਕਣਾ ਵਾਂ ਪਰ ਨਹੀਂ ਜਾਂਦਾ ਸਾਹਾਂ ਦਾ ਭਾਰ ਹੀ ਸਭ ਤੋਂ ਵੱਧ ਭਾਰੀ ਹੈ ਮੈਂ ਪਰਖ ਲਿਆ ਜਰਾ ਸੋਚੋ ਡੁੱਬਣ ਤੋਂ ਬਾਅਦ ਬੰਦਾ ਤਰ ਨਹੀਂ ਜਾਂਦਾ ਜਿੰਨਾ ਚਿਰ ਸਾਂ ਨੇ ਤੁਸੀਂ ਥੱਲੇ ਜਾਓਗੇ ਸਾਂ ਮੁੱਕਗੇ ਤੁਸੀਂ ਉੱਪਰ ਆ ਜਾਓਗੇ ਇਹਦਾ ਮਤਲਬ ਸਭ ਤੋਂ ਵੱਧ ਭਾਰੀ ਤਾਂ ਸਾਂ ਹੀ ਨੇ ਫਿਰ ਸੋ ਬੜੀਆਂ ਸੌਖੀਆਂ ਕਵਤਾਵਾਂ ਅ ਮਤਲਬ ਸੁਣੀਆਂ ਤਜਮਲ ਕਲੀਮ ਹੋਰਾਂ ਦੀਆਂ ਜਾਂ ਗੋਗਾ ਹੈ ਨਾ ਤੇ ਬਹੁਤ ਬਹੁਤ ਸਾਰੇ ਸ਼ਾਇਰ ਨੇ ਬਾਬਾ ਨਜ਼ਮੀ ਹਾਂਜੀ ਤੇ ਇਧਰੋਂ ਡਾਕਟਰ ਜਗਤਾਰ ਹੋਰਾਂ ਨੂੰ ਹੁਣ ਮੈਂ ਅੱਜਕੱਲ ਕਿਤਾਬ ਪੜ ਰਿਆ ਐ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਦੀ ਮੈਂ ਘੱਜ ਪੋਰ ਇਦਾਂ ਮਾਕਾ ਦਾ ਉਹ ਮੈਂ ਗੱਡੀ 'ਚ ਰੱਖੀ ਹੋਈ ਐ ਸੋ ਕਿਤਾਬਾਂ ਜਿਹੜੀਆਂ ਨੇ ਉਹ ਜੇ ਤੁਹਾਡੀਆਂ ਕਿਤਾਬਾਂ ਸਾਥਨ ਬਣ ਜਾਣ ਫਿਰ ਤੁਹਾਨੂੰ ਐ ਲੱਗਦਾ ਵੀ ਮੈਂ ਇਕੱਲਾ ਨਹੀਂ ਹਾਂ ਕਈ ਜਗ੍ਹਾ ਤੇ ਤੁਸੀਂ ਜਾ ਕੇ ਆਪਣੇ ਆਪ ਨੂੰ ਇਕੱਲਾ ਫੀਲ ਕਰ ਲੱਗ ਜਾਂਦੇ ਪਰ ਜੇ ਕਿਤਾਬਾਂ ਨਾਲ ਨੇ ਫਿਰ ਇਕੱਲੇ ਨਹੀਂ ਫੀਲ ਫਿਰ ਕੋਈ ਬੋਲਣ ਵਾਲਾ ਕੋਈ ਹੁਣੇ ਮੈਂ ਪੜੀ ਐ ਗੁਰੂ ਨਾਨਕ ਸਾਹਿਬ ਦੀਆਂ ਉਦਾਸੀਆਂ ਤੇ ਹੈਗੀ ਨਾਨਕ ਨਾਲ ਤੁਰਦੇ ਆਂ ਬੋਲ ਮਰਦਾਨੇ ਆ ਧੰਨ ਸਾਰੀ ਬੜੀ ਹੈ ਅੱਛਾ ਜੀ ਵਾਹ ਜੀ ਵਾਹ ਉਹ ਜਿhta ਐ ਲੱਗਦਾ ਜਿਵੇਂ ਤੁਹਾਨੂੰ ਨਾ ਨਾਲ ਹੀ ਲੈ ਫਿਰਦੇ ਨੇ ਮਰਦਾਨਾ ਜੀ ਦੇ ਤੇ ਉਦਾਸੀਆਂ ਤੇ ਤੁਸੀਂ ਆਪ ਫਿਰਦੇ ਆ ਜਿਵੇਂ ਆਂ सो so, मेरे सामने अजैब औजरा जी बैठे ने अनीता शबदीश बैठी है हालांकि हिंदी वाली भैन जी कहते होंगे है कि पंजाबी भैन जी सो <laughs> so, बड़ा कट्ठे काम किया और बड़े चंगे तो बड़े गुणीग्ञनी लोग बैठे ਇਹ ਅੱਜ ਮਨਦੇ ਸਿੰਘ ਰੰਡਾਵਾ ਜੀ ਬਾਰੇ ਬੋਦਲਾ ਪਿੰਡ ਹੁਸ਼ਿਆਰਪੁਰ ਦਾ ਮੈਂ 20 ਜਨਵਰੀ ਦੀ ਸਪੀਚ ਵੀ ਬੋਲੇ ਸੀਗਾ ਹੁਸ਼ਿਆਰਪੁਰੀ ਕਿਸਮੈਂ ਕਿਵੇਂ ਉਹਨਾਂ ਨੇ ਪ੍ਰਸ਼ਾਸਕ ਵੀ ਹੋਏ ਫਿਰ ਖੇਤੀ ਬਾਰੇ ਕਿਵੇਂ ਉਹਨਾਂ ਨੇ ਕੰਮ ਕੀਤਾ ਫਿਰ ਕਲਾ ਫਿਰ ਅਕੈਡਮੀਆ ਫਿਰ ਆਡੀਟੋਰੀਅਮ ਬਣਾਏ ਜਾ ਜਦ ਪਤਾ ਹੀ ਉਹਨਾਂ ਨੂੰ ਯਾਦ ਕਰ ਰਹੇ ਆ ਮੈਂ ਐਮ ਸਰੰਧਾਵਾ ਯਾਦਗਾਰੀ ਮੇਲੇ ਚ ਵੀ ਆਉਂਦਾ ਰਿਹਾ ਮੁਹਾਲੀ ਫੂਲ ਹੋਰੀ ਕਰਉਂਦੇ ਹੁੰਦੇ ਸੀ ਤੇ ਬੜੇ ਵੱਡੇ ਵੱਡੇ ਕਲਾਕਾਰ ਉੱਥੇ ਐਮ ਸਰੰਧਾਵਾ ਯਾਦਗਾਰੀ ਮੇਲੇ ਚ ਆਉਂਦੇ ਰਹੇ ਸੋ ਬੜਾ ਕੁਝ ਉਹਨਾਂ ਬਾਰੇ ਕਹਿਣ ਨੂੰ ਹੈ ਬੜਾ ਕੁਝ ਸਿੱਖਣ ਨੂੰ ਹੈ ਬਾਦਚ ਕੁਦਰਤ ਨੇ ਥੋੜਾ ਜਿਹਾ ਮੋੜ ਮੋੜਿਆ ਪਤਾ ਨਹੀਂ ਕਿਦੋਂ ਰੱਬ ਮੋੜ ਦਿੰਦਾ ਤੇ ਪਹਿਲਾਂ ਲੀਡਰਾਂ ਤੇ ਤਵੇ ਲਾਉਂਦੇ ਰਹੇ ਬਾਅਦ ਚ ਕੀ ਪਤਾ ਸੀ ਆਹੀ ਕਮਾਪ ਕਰਨਾ ਪੈਣਾ ਫਿਰ ਮੈਂ ਆਪਦੀਆਂ ਕਸ਼ਟਾਂ ਸੁਣਨ ਲੱਗ ਗਿਆ ਮੈਂ ਕਿਹਾ ਮੇਰਾ ਜਿਹੜੀ ਜਿਹੜੀ ਪਹਿਲਾਂ ਕਮੀਆਂ ਕੱਢਦਾ ਰਹੇ ਆ ਉਹ ਨਾ ਹੋਣ ਰੱਖੀਆਂ ਹੁੰਦੇ ਚ ਉਹ ਯਾਦ ਰੱਖ ਲਈ ਉਹ ਆਪਦੇ ਚ ਨਾ ਰੱਖੀ ਸੋ ਇੱਕ ਕਵਿਤਾ ਲਿਖੀ ਸੀ ਸਟਾਇਰੀਕਨ ਵਿਅੰਗਾਤਮਕ ਕਵਿਤਾ ਸੀ ਮੈਨੂੰ ਬੜੀ ਪਸੰਦ ਆਉ ਬਾਅਦ ਚ ਮੈਨੂੰ ਹਿੰਦੀ ਵਰਜ਼ਨ ਵੀ ਕੀਤਾ ਸੀ ਲਫਟਰ ਚੈਲੰਜ ਪਰ ਮੈਂ ਅੱਜ ਪੰਜਾਬੀ ਦੇ ਪਿਆਰ ਕਰਨ ਵਾਲੇ ਬੈਠੇ ਪੰਜਾਬੀ ਸੁਣਾ ਦਿੰਦਾ ਕਿ ਜੰਗਲ ਦੇ ਵਿੱਚ ਇਲੈਕਸ਼ਨਾਂ ਕਰਾਉਣ ਦਾ ਫੈਸਲਾ ਕਰ ਲਿਆ ਜਾਨਵਰਾਂ ਨੇ ਕਿ ਸ਼ੇਰ ਆਪ ਹੀ ਬਣ ਜਾਂਦਾ ਹੈ ਜੰਗਲ ਦਾ ਰਾਜਾ ਵੀ ਥੋੜੇ ਬੋਟਾਂ ਪਵਾਉ ਡੈਮੋਕ੍ਰੇਸੀ ਲੈ ਕੇ ਆਈਏ ਲੋਕਤੰਤਰ ਲਿਆਉਣ ਦਾ ਫੈਸਲਾ ਕਰ ਲਿਆ ਇੰਡੀਆ ਦੀ ਤਰਜ ਤੇ ਆਪਣੇ ਦੇਸ਼ ਦੀ ਤਰਜ ਤੇ ਹੁਣ ਇਹ ਕਵਿਤਾ ਦੇ ਵਿੱਚ ਕਿਤੇ ਵੀ ਭਾਰਤ ਦਾ ਆਪਣੇ ਦੇਸ਼ ਦਾ ਨਾਮ ਨਹੀਂ ਹੈਗਾ ਪਰ ਜਿਹੜਾ ਸੁਣਦਾ ਉਹ ਦੇਸ਼ ਤੋਂ ਬਾਹਰ ਨਹੀਂ ਜਾ ਸਕਦਾ ਜੰਗਲ ਦੇ ਵਿੱਚ ਆਮ ਚੋਨਾ ਦਾ ਹੋਇਆ ਜਦੋਂ ਐਲਾਨ ਆਪੋ ਆਪਣੇ ਚੋਨ ਪ੍ਰਚਾਰ ਤੇ ਲੱਗ ਪਏ ਜਾਨਵਰ ਜਾਣ ਸ਼ੇਰ ਭਾਜੀ ਬੱਕਰੀ ਦੇ ਘਰ ਗਏ ਕਹਿੰਦੇ ਵੰਦੀ ਸਾਸਰੀ ਘਰ ਆਇਆ ਹੋਰ ਸੁਣਾਓ ਕੀ ਹਾਲ ਚਾਲ ਹੈ ਬકરી ਕੰਨੀ ਹਾਲ ਤਾਂ ਠੀਕ ਹੈ ਪਰ ਮੇਰਾ ਦਿਲ ਅੱਜ ਹੈਰਾਨ ਬੜਾ ਹੈ ਸ਼ੇਰ ਮੇਰੇ ਅੱਗੇ ਦੋਵੇਂ ਹੱਥ ਜੋੜ ਕੇ ਖੜਾ ਹੈ ਕਹਿੰਦਾ ਭੈਣ ਜੀ ਕਿਉਂ ਸ਼ਰਮਿੰਦਾ ਕਰਦੇ ਹੋ ਆਪਾਂ ਹੁਣ ਜੰਗਲ ਦੀ ਏਕਤਾ ਨਹੀਂ ਤੋੜਨੀ ਆਪਣੇ ਮੇਮਣਿਆਂ ਨੂੰ ਸਮਝਾ ਦਿਓ ਹੁਣ ਸ਼ੇਰ ਅੰਕਲ ਤੋਂ ਡਰਨ ਦੀ ਕੋਈ ਲੋੜ ਨਹੀਂ ਹੁਣ ਤੁਸੀਂ ਆਪਣਾ ਪਰਿਵਾਰ ਖੁਸ਼ਹਾਲ ਰੱਖਿਓ ਵਸਾਉਂਦਿਆਂ ਚੋਣਾ 'ਚ ਮੇਰੇ ਚੋਣ ਨਿਸ਼ਾਨ ਦਾ ਜਰਾ ਖਿਆਲ ਰੱਖਿਓ ਜੰਗਲ ਜਿਹੀ ਮਾਹੌਲ ਸੀ ਕਿ ਚੀੜੀਆਂ ਦੇ ਆਲਣਿਆਂ 'ਚ ਬਾਜਾਂ ਦੇ ਝੰਡੇ ਮੁਚੀੜੀਆਂ ਨੇ ਆਪਣੇ ਆਲਣੇ ਦੇ ਬਾਹਰ ਬਾਜਾਂ ਦਾ ਝੰਡਾ ਲਾਇਆ ਵੀ ਇਹਨੂੰ ਵੋਟ ਪਾਵਾਂਗੇ ਚੀੜੀਆਂ ਦੇ ਆਲਣੇ 'ਚ ਬਾਜਾਂ ਦੇ ਝੰਡੇ ਬਿੱਲੀਆਂ ਨੇ ਚੂਹਿਆਂ ਨੂੰ ਮੁਫਤ ਕੰਬਲ ਵੰਡੇ ਗਿੱਦੜ ਨੂੰ ਕਿਹਾ ਗਿਆ ਅੱਧਾ ਜੰਗਲ ਤੇਰਾ ਹੋਊਗਾ ਕਿੱਦੜ ਨੂੰ ਕਿਹਾ ਗਿਆ ਅੱਧਾ ਜੰਗਲ ਤੇਰਾ ਹੋਊਗਾ ਉੱਲੂ ਨੂੰ ਕਹਿੰਦੇ ਵੋਟ ਪਾ ਦੇਨੇ ਵੀਨੇ ਰਹੂਗਾ ਪੂਰਾ ਦਿਨ ਚੋਣ ਪ੍ਰਚਾਰ ਕਰਕੇ ਸ਼ੇਰ ਥੱਕਿਆ ਹੋਇਆ ਘਰੇ ਆਉਂਦਾ ਕਹਿੰਦਾ ਸਾਰਾ ਜੰਗਲ ਘੇਰਨੀ ਕੀ ਕਰਦੀ ਐ ਮੇਰੀ ਡਾਰਲਿੰਗ ਸ਼ੇਰਨੀ ਸ਼ੇਰਨੀ ਕਹਿੰਦੀ ਸ਼ੇਰ ਜੀ ਪਤੀ ਦੇਵ ਜੀ ਮੇਰਾ ਬਾਹਰ ਸੈਰ ਤੇ ਜਾਣ ਨੂੰ ਦਿਲ ਕਰਦਾ ਹੈ ਇੱਕ ਨਰਮ ਜਿਹਾ ਨਾਜ਼ੁਕ ਜਿਹਾ ਖਰਗੋਸ਼ ਖਾਣ ਨੂੰ ਜਲ ਕਰਦਾ ਹੈ ਸ਼ੇਰ ਕਹਿੰਦਾ ਭਗਵਾਨ ਨੇ ਆ ਸੁਣ ਲੈ ਮੇਰੀ ਫਰਿਆਦ ਖਰਗੋਸ਼ ਜੀ ਨੇ ਮਰਜ਼ੀ ਖਾ ਲਈ ਪਲੀਜ਼ ਇਲੈਕਸ਼ਨਾਂ ਤੋਂ ਬਾਅਦ ਤੇ ਜੇ ਹੁਣ ਮੈਂ ਇਹੀ ਕਵਤਾ ਯਾਦ ਰੱਖ ਲਾਂ ਤਾਂ ਸਾਧ ਅੱਧੇ ਤੋਂ ਵੱਧ ਕਮੀਆਂ ਨਹੀਂ ਆਉਣਗੀਆਂ ਤੁਹਾਡੇ ਚ ਕਿ ਵਾਅਦਾ ਉਹੀ ਕਰੋ ਜੋ ਕਰ ਸਕਦੇ ਹੋ ਉਹੀ ਗੱਲਾਂ ਕਹੋ ਜੋ ਕਹਿ ਸਕਦੇ ਹੋ ਉਹੀ ਕਹੋ ਜਿਹੜੀਆਂ ਕਰ ਸਕਦੇ ਹੋ ਸਕੂਸ਼ ਜੀ ਇਹੀ ਕਰੀਦੀ ਆ ਕਿ ਜਿਹੜੀ ਇਮੇਜ ਬਣ ਗਈ ਸਾਡੇ ਲੀਡਰਾਂ ਦੀ ਉਹਨੂੰ ਤੋੜਦੀ ਐ ਵੀ ਯਾਰ ਨਾ ਕਹੋ ਨਾ ਤਾਂ ਵੀ ਲੋਕ ਜ਼ਿਆਦਾ ਯਕੀਨ ਕਰ ਲੈਂਦੇ ਵੀ ਯਾਰ ਠੀਕ ਐ ਨਹੀਂ ਕਹ ਇਹਦਾ ਮਤਲਬ ਨਹੀਂ ਕਿਹਾ ਇਹਨਾਂ ਨੇ ਜਦੋਂ ਕਹਜੋ ਅਸੀਂ ਕਰਦੇ ਆਂਗੇ ਉਹ ਕਰਦੇ ਆਂਗੇ ਹੋਣਾ ਐ ਨਹੀਂ ਅੱਜਕੱਲ੍ਹ ਅੱਧੀ ਸਕਰੀਨ ਤੇ ਪਹਿਲਾ ਵਾਲਾ ਲਾ ਲੰਦੇ ਨੇ ਅੱਧੀ ਸਕਰੀਨ ਦੇ ਦੂਜਾ ਲਾ ਲੰਦੇ ਨੇ ਵੀ ਦੱਸੋ ਭਾਈ ਕੀ ਕਿਹਾ ਸੀ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਸੀ ਨਾ ਵੀ ਲੀਡਰ ਬਰਨਾਲੇ ਕੁਝ ਹੋਰ ਕਹਿ ਗਿਆ ਉਸੇ ਰਾਤ ਨੂੰ ਸਮਾਣੇ ਕੁਝ ਹੋਰ ਕਹਿ ਗਿਆ ਉਹੀ ਇਹਦੇ ਇਸ ਹਫ਼ਤੇ ਦੇ ਵਿੱਚ ਵੀ ਇੱਕ ਲਾਈਨਾਂ ਸੀ ਕਿ ਚੂਹਿਆਂ ਨੂੰ ਕਿਹਾ ਗਿਆ ਇਲ ਨਹੀਂ ਰਹੂਗੀ ਚੂਹਿਆਂ ਨੂੰ ਕਿਹਾ ਗਿਆ ਇਲ ਨਹੀਂ ਰਹੂਗੀ ਇੱਲਾ ਨੂੰ ਭਰੋਸਾ ਦਿੱਤਾ ਗਿਆ ਕਹਿੰਦੇ ਚੂਹਾ ਨਹੀਂ ਸਪਲਾਈ ਜਿੱਟ ਨਹੀਂ ਰਹੂਗੀ ਮਨ ਲ ਕਿਤੇ ਕੁਝ ਹੋਰ ਕਹਿ ਗਏ ਕਿਤੇ ਉਹਨਾਂ ਨੇ ਉਲਟ ਕਹਿ ਗਏ ਸੋ ਕੋਸ਼ਿਸ਼ ਇਹੀ ਹੈ ਕਿ ਇਹੋ ਜਿਹੇ ਸ਼ਾਇਰਾਂ ਨਾਲ ਇਹੋ ਜਿਹੇ ਲੋਕਾਂ ਨਾਲ ਮਿਲਵਰਤਨ ਰਵੇ ਜਿਹੜੀ ਕਵਿਤਾ ਹੈ ਜਿਹੜੇ ਅੱਖਰ ਨੇ ਉਹ ਤੁਹਾਨੂੰ ਕਿਤੇ ਇੱਧਰ ਉੱਧਰ ਹੱਲਣ ਨਹੀਂ ਦਿੰਦੇ ਅੱਖਰ ਅਸਲ 'ਚ ਬੰਨ ਲੈਂਦੇ ਤੁਹਾਨੂੰ ਤੇ ਆਪਾਂ ਤਾਂ ਸ਼ਬਦ ਗੁਰੂ ਦੇ ਚੇਲੇ ਆਂ ਆਪਣਾ ਤਾਂ ਗੁਰੂ ਹੀ ਸ਼ਬਦ ਹੈ ਸੋ ਇੱਕ ਮੈਂ ਲਿਖਿਆ ਅ ਅੱਧੀ ਰਾਤ ਨੂੰ ਉੱਠਿਆ ਮੈਂ ਤਾਂ ਮੈਂ ਕੁਝ ਲਿਖਣ ਉੱਠਿਆ ਤਾਂ ਮੇਰੀ ਜੀਵਨ ਸਾਥਣ ਕਹਿੰਦੀ ਅੱਧੀ ਰਾਤ ਨੂੰ ਕਿੱਥੇ ਉੱਠ ਕੇ ਮੈਂ ਕੁਝ ਲਿਖਦੇ ਆ ਸੌਂਜੋ ਕਹਿੰਦੀ ਕੱਲ ਨੂੰ ਲਿਖ ਲਿਓ ਮੈਂ ਕਿ ਐ ਥੋੜੀ ਹੁੰਦਾ ਹੁੰਦਾ ਇਹ ਤਾਂ ਖਿਆਲ ਦਾ ਕੀ ਪਤਾ 2 ਵਜੇ ਆ ਜੇ 1.5 ਵਜੇ ਆ ਜੇ ਚਲੋ ਲੇਖ ਲਓ ਮੈਂ ਲਿਖਣ ਲੱਗ ਗਿਆ ਮੈਥੋਂ ਇੱਕ ਕੀ ਕਮਾ ਇਹਨੂੰ ਹੁਣ ਪੰਜਾਬੀ ਚ ਮੈਥੋਂ ਇੱਕ ਪੰਗਾ ਪੈ ਗਿਆ ਕਿ ਮੈਂ ਐਂਡ ਪਹਿਲਾਂ ਲਿਖ ਬੈਠਾ ਉਹਦਾ ਫਿਰ ਮੈਂ ਉਦੋਂ ਬਾਅਦ ਕੀ ਕਰਾਂ ਫਿਰ ਹੁਣ ਜਿਹੜੀ ਫਿਲਮ ਇਥੋਂ ਨੂੰ ਐਂਡ ਹੀ ਪਤਾ ਲੱਗ ਜੇ ਫਿਰ ਸਾੜੇ ਕਹਾਣੀ ਸੁਣਨ ਦੀ ਕੀ ਲੋੜ ਐ ਪਰ ਮੈਂ ਖਾ ਚਲ ਇੰਨੀ ਚੱਲਣ ਦੇ ਫਿਰ ਤੋ ਚਾਰ ਕੀ ਲਾਈਨਾਂ ਨੇ ਕਿ ਅੱਜ ਕੱਲ ਅਸੀਂ ਬਹੁਤ ਰਵੈਤੀ ਹੋ ਗਏ ਫਾਰਮਲ ਹੋ ਗਏ ਅੱਜ ਕੱਲ ਅਸੀਂ ਬਹੁਤ ਰਵੈਤੀ ਹੋ ਗਏ ਵਿਰੋਧ ਕਰਨਾ ਭੁੱਲ ਗਏ ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ ਫਿਰ ਦੁਬਾਰਾ ਹੁਣ ਮੈਂ ਕੀ ਲਿਖਾਂ ਜੀ ਫਿਰ ਫਿਰ ਮੈਂ ਕਹਾਂ ਮੈਂ ਇਹ ਵੀ ਸੁਣਿਆ ਵੀ ਐਡੀਕ ਵੀ ਕਵਤਾ ਹੁੰਦੀ ਹੈ ਕਵਤਾ ਦਾ ਕੋਈ ਸਾਈਜ਼ ਹੁੰਦਾ ਜੀ ਨਾ ਮੈਂ ਚੱਲੋ ਛੋਟੀ ਜੀ ਚੱਲਣ ਦਿਓ ਫਿਰ ਹਣਾ ਸੋ ਪਾਰਲੀਮੈਂਟ ਦੀ ਮੈਂ ਕੱਲ ਸੁਣਾਵਾ ਇੱਕ ਬੜਾ ਵਧੀਆ ਡਿਬੇਟ ਚੱਲ ਰਹੀ ਸੀ ਆ ਜਦੋਂ NRC ਦਾ ਮੁੱਦਾ ਆਇਆ ਸੀਗਾ ਜਿਹੜਾ ਵੀ ਤੁਸੀਂ ਆਪਣੇ ਨਾਨੇ ਨਾਨੀਆਂ ਦੇ ਸਰਟੀਫਿਕੇਟ ਕੱਢ ਕੇ ਲਿਓ ਮਨੂੰ ਪਾਕਿਸਤਾਨ ਤੋਂ ਕਿੱਥੋਂ ਲਈਏ ਹੁਣ ਤੇ ਨਹੀਂ ਤਾਂ ਤੁਸੀਂ ਆਏ ਹੀ ਨਹੀਂ ਧਰਤੀ ਤੇ ਕਹਿੰਦੇ ਹੱਦ ਹੈ ਯਾਰ ਤੇ ਉਹ ਤੇ ਬੜਾ ਡਿਬੇਟ ਆਇਆ ਸਮਾਜ ਆਇਆ ਕਮ ਕਮ ਕਾ ਮੈਂ ਵੀ ਖੱਤ ਜਾ ਖੜਾ ਬਹੁਤ ਵਾਰੀ ਕੀਤਾ ਕਹਿੰਦੇ ਛੋਟੀਆਂ ਪਾਰਟੀਆਂ ਨੂੰ ਮੈਂ ਕੱਲਾ ਹੀ ਸੀ ਉਦੋਂ ਉੱਥੇ ਪਰ ਹੈਡ ਟਾਈਮ ਮਿਲਦਾ ਘੱਟ ਮਿਲਦਾ ਫਿਰ ਜੇ ਘੱਟ ਨੂੰ ਤੁਸੀਂ ਮੈਂ ਕਿਹਾ ਜੀ ਸਰ ਟਾਈਮ ਕਹਿੰਦੇ ਨਾ ਛੋਟੀਆਂ ਪਾਰਟੀਆਂ ਨੂੰ ਕਹਿੰਦੇ ਬਿੱਲ ਪਾਸ ਕਰਨਾ ਰਾਤ ਦੇ 9:30 ਪੌਣੇ 10 ਵਜੇ ਮੈਂ ਕਿਹਾ ਸਰ ਨਹੀਂ ਨਹੀਂ ਮੈਂ ਕਿਹਾ ਸਰ 30 ਸੈਕਿੰਡ ਸਪੀਕਰ ਨੇ ਇਦਾਂ ਲਿਖਿਆ ਕਹਿ ਬੰਲਾ मैंने कहा सर थर्टी सेकंड थर्टी सेकंड।, सेकंड में क्या बोलोगे मैंने कहा ठीक है सर ट्वेंटी सेकंड <laughs> कहता ट्वेंटी सेकंड में क्या बोलोगे मैंने कहा सर देखे देख लो कहते सर ठीक है आपका समय शुरू होता है अब मैं कहा जी सारा दिन बोली गया स्पीकर सर मैं तो इन्ना कहना चाहूँगा कि लंबे सफर को मीलों में मत बांटिए قوم کو قبیلوں میں مت بانٹیئے ایک بہتا دریا ہے میرا بھارت દેશ اس کو ندیوں اور جھیلوں میں مت بانٹیئے میں نو کہندا ابھی تو 12 سیکنڈ ہوئے ہیں میں کہ ٹھیک ہے سر 8 سیکنڈ میری اگلی سپیچ کے لیے رکھ لے سو جے توسی گل کہنی ہے نا تو 12 سیکنڈ وچ بھی کہہ سکتے بٹ ہاں تہاڈے کول لفظ ہونے چاہیے وکبولری تہاڈے کول ہونی چاہیے سو ਬੜਾ ਸੰਕਲੱਗਿਆ ਇੱਥੇ ਆ ਕੇ ਔਰ ਬੜੀਆਂ ਮਾਇਨਾਜ਼ ਹਸਤੀਆਂ ਨੂੰ ਮਿਲ ਕੇ ਜਿਨ੍ਹਾਂ ਨੂੰ ਅਸੀਂ ਸੁਣਨ ਕੇ ਵੱਡੇ ਹੋਏ ਸਭੀ ਭਾਜੀ ਨੇ ਤਾਂ ਡਿਜ਼ਾਈਨ ਮੇਰੀਆਂ ਕਸਟਾਂ ਦੇ ਸਭ ਤੋਂ ਪਹਿਲਾਂ ਇਹਨਾਂ ਨੇ ਬਣਾਏ ਸੀਗੇ ਤੇ ਇਹਨਾਂ ਦੀ ਕੈਂਚੀ ਤੇ ਬਲੇਡ ਮੇਰੀਆਂ ਗਰਦਨਾ ਗੁਰਦਨ ਤੇ ਬਹੁਤ ਚੱਲੇ ਨੇ ਪਰ ਸ਼ੁਕਰ ਹੈ ਵੀ ਮੇਰੀ ਜੀਵਤੇ ਨਹੀਂ ਚੱਲੇ ਗਰਦਨ ਜੀ ਨੇ ਐ ਜੇ ਕਰਤੀ ਸੀ ਮੇਰੀ ਉਹ ਇਹਨਾਂ ਨੇ ਕੀਤੀ ਸੀ ਪਹਿਲੀ ਗੋਭੀ ਦੇ ਕੱਚੀ ਪਾਰਨੇ ਕੈਸਾ ਦਾ ਡਿਜ਼ਾਈਨ ਦੇਖਿਓ ਮੈਂ ਕਹਉਂਗਾ ਐਡਾ ਵੱਡਾ ਗਣਜਾ ਕਿਵੇਂ ਕਰਤਾ ਕਹਿੰਦੇ ਸਭੀ ਸਭੀ ਐ ਐ ਕਰ ਦਿੰਦਾ ਉਹ ਤਾਹਾਂ ਚਵਾਰੇ ਚ ਗੁਪਤੇ ਗੁਪਤਾਰਕੋਟ ਦੇ ਨਾ ਪਹਾਉਂਦਾ ਭਦੌੜ ਹਾਊਸ ਸੋ ਇਹਨਾਂ ਦੀਆਂ ਕੈਂਚੀਆਂ ਇਹਨਾਂ ਦੇ ਬਲੇਡਾਂ ਨਾਲ ਬਣੇ ਆ ਤੇ ਅੱਜ ਵੀ ਇਹਨਾਂ ਨੇ ਫਿਰ ਕੈਂਚੀਆਂ ਨਾਲ ਮਿੱਥੋਂ ਅਧ்கਾਟਨ ਕਰਵਾ ਲਿਆ ਮੈਂ ਬਹੁਤ ਖੁਸ਼ ਹਾਂ